ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬੀਬਾ ਤੇਰੀ ਨੇਕ ਕਮਾਈ, ਉਸਨੇ ਸੁੱਤੀ ਕੌਮ ਜਗਾਈ। ਬੀਬਾ ਤੇਰੀ ਨੇਕ ਕਮਾਈ, ਉਸਨੇ ਸੁੱਤੀ ਕੌਮ ਜਗਾਈ।
ਅੱਜ ਜੋ ਅੰਬੇਡਕਰ ਸੈਨਾ ਆਫ ਇੰਡੀਆ ਦੇ ਵੱਲੋਂ ਸ਼ਹਿਰ ਗੁਰਾਇਆ ਦੇ ਅੰਦਰ ਵਿਸ਼ਾਲ ਚੇਤਨਾ ਮਾਰਚ ਕੱਢਿਆ ਗਿਆ, ਤੁਸੀਂ ਦੇਖਿਆ ਕਿ ਸਾਡੇ ਇਸ ਇਲਾਕੇ ਦੇ ਬਜ਼ੁਰਗ ਆਗੂ, ਸਾਡੇ ਰਾਜਨੀਤੀ ਦੇ ਖੁੰਡ, ਜਿਨ੍ਹਾਂ ਨੇ ਬਾਬਾ ਸਾਹਿਬ ਭੀਮਰਾਓ ਡਾਕਟਰ ਅੰਬੇਡਕਰ ਜੀ ਦੀ ਵਿਚਾਰਧਾਰਾ ਨੂੰ ਘਰ ਘਰ ਲੈ ਕੇ ਗਏ, ਬੱਚਿਆਂ ਬੱਚਿਆਂ ਤੱਕ ਲਗਾਏ, ਅੱਜ ਸਮਾਜ ਦੇ ਵਿੱਚ ਚੇਤਨਾ ਆਈ ਦਿਖਾਈ ਦੇ ਵੀ ਰਹੀ ਹੈ, ਫਿਰ ਵੀ ਅੱਜ ਚੇਤਨਾ ਮਾਰਚ ਕੱਢਿਆ ਗਿਆ। ਰਾਮ ਸਰੂਪ ਸਰੋਏ ਜੀ, ਸਰੋਏ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ ਜੀ।
ਜੈ ਭੀਮ, ਜੈ ਭਾਰਤ।
ਸਰੋਏ ਸਾਹਿਬ, ਕੀ ਕਹਿਣਾ ਚਾਹੋਗੇ? ਜਦੋਂ ਤੋਂ ਤੁਸੀਂ ਲੱਗੇ, ਮੈਨੂੰ ਲੱਗਦਾ ਵੀ ਤੁਸੀਂ ਚਾਲੀ ਪੰਤਾਲੀ ਸਾਲ ਤੋਂ ਸਮਾਜ ਦੇ ਵਿੱਚ ਚੇਤਨ ਕਰਨ ਤੇ ਲੱਗੇ ਹੋ, ਅੱਜ ਵੀ ਚੇਤਨਾ ਮਾਰਚ ਕੱਢਿਆ, ਸਮਾਜ ਦੇ ਵਿੱਚ ਕਿੰਨੀ ਕੁ ਤਬਦੀਲੀ ਆਈ ਲੱਗਦੀ, ਆਪ ਜੀ ਦਾ ਕੀ ਖਿਆਲ ਹੈ?
ਸਮਾਜ ਦੇ ਵਿੱਚ ਤਬਦੀਲੀ ਆਉਣਾ ਜਿਹੜੀ ਹੈ ਨਾ, ਮੈਂ ਸਮਝਦਾ ਕਿ ਕੁਝ ਜਿਹੜੇ ਸਾਡੇ ਹਾਲਾਤ ਉਹਨਾਂ ਤੇ ਡਿਪੈਂਡ ਕਰਦਾ, ਕੁਝ ਜਿਹੜੀ ਅਸੀਂ ਘੇਸਲ ਮਾਰੀ ਹੋਈ ਆ ਉਹ ਤੇ ਡਿਪੈਂਡ ਕਰਦਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੋਂ ਪਹਿਲਾਂ ਕਬੀਰ ਸਾਹਿਬ, ਗੁਰੂ ਰਵਿਦਾਸ ਜੀ, ਜਿਨ੍ਹਾਂ ਨੇ ਇਸ ਸਿਸਟਮ ਦੇ ਖਿਲਾਫ ਬੜੀ ਵੱਡੀ ਲੜਾਈ ਲੜੀ ਹੈ। ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਬੀਰ ਸਾਹਿਬ ਨੂੰ ਆਪਣਾ ਗੁਰੂ ਮੰਨਿਆ ਤੇ ਗੁਰੂ ਰਵਿਦਾਸ ਜੀ ਤੇ ਗੁਰੂ ਕਬੀਰ ਜੀ ਸਮਕਾਲੀ ਹੋਏ ਆ, ਜਿੱਥੇ ਕਬੀਰ ਸਾਹਿਬ ਦੀ ਇਨਕਲਾਬੀ ਬਾਣੀ ਹੈ ਔਰ ਇਸ ਸਿਸਟਮ ਦੇ ਉੱਪਰ ਸਿੱਧੀ ਸੱਟ ਮਾਰਦੀ ਹੈ ਕਿ ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਜਾਂ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਅਨਵਟ ਕਾਹੇ ਨਹੀਂ ਆਇਆ। ਉੱਥੇ ਗੁਰੂ ਰਵਿਦਾਸ ਜੀ ਵੀ ਕਹਿੰਦੇ ਕਿ ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਦੋਨਾ ਚੱਲਦਾ। ਸਮਾਜ ਦੇ ਵਿੱਚ ਇਹ ਜੋ ਹਜ਼ਾਰਾਂ ਸਾਲਾਂ ਤੋਂ ਇੱਕ ਸਿਸਟਮ ਨੇ, ਜਿਹੜਾ ਸਿਸਟਮ ਸਾਨੂੰ ਕੱਪੜੇ ਪਾਉਣ ਤੋਂ ਇਨਕਾਰ ਕਰਦਾ, ਸਾਨੂੰ ਸੜਕ ਤੇ ਜਾਣ ਤੋਂ ਇਨਕਾਰ ਕਰਦਾ, ਸਾਨੂੰ ਰੋਟੀ ਰੋਜੀ ਕਮਾਉਣ ਤੋਂ ਇਨਕਾਰ ਕਰਦਾ, ਸਾਨੂੰ ਨਹਿਰ ਤੱਕ ਕੀ ਆਪਣੇ ਜਿਹੜੀ ਖੇਤਾਂ ਦੀ ਆੜ ਹੈ ਉਹ ਟੱਪਣ ਤੋਂ ਇਨਕਾਰ ਕਰਦਾ। ਲੇਕਿਨ ਇਹ ਸਾਰਾ ਕੁਝ ਇਹ ਸਾਰਾ ਕੁਝ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੋਂ ਪਹਿਲਾਂ ਦੀ ਕਹਾਣੀ ਹੈ। ਜਿਹੜੀ ਆਵਾਜ਼ ਜਿਹੜੀ ਆਵਾਜ਼ ਗੁਰੂ ਰਵਿਦਾਸ ਜੀ ਨੇ, ਗੁਰੂ ਕਬੀਰ ਸਾਹਿਬ ਨੇ ਉਠਾਈ, ਉਸ ਆਵਾਜ਼ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਆਪਣੇ ਬੱਚੇ, ਆਪਣਾ ਘਰ, ਆਪਣੀ ਸ਼ੋਹਰਤ, ਆਪਣੀ ਵਿਦਵਤਾ ਦਾਅ ਤੇ ਲਾ ਕੇ ਇਸ ਦੇਸ਼ ਨੂੰ ਇੱਕ ਸੰਵਿਧਾਨ ਦਿੱਤਾ, ਅਠਾਰਾਂ ਅਗਸਤ ਉੱਨੀ ਸੌ ਬੱਤੀ ਨੂੰ ਲੰਡਨ ਦੀ ਧਰਤੀ ਤੇ ਗੋਲਮੇਜ ਕਾਨਫਰੰਸ ਹੋਈ। ਉਦੋਂ ਕਨਸਟੀਟਿਊਸ਼ਨ ਨਹੀਂ ਸੀ ਬਣਿਆ, ਲੇਕਿਨ ਕਨਸਟੀਟਿਊਸ਼ਨ ਬਣਨ ਤੋਂ ਪਹਿਲਾਂ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਤੁਹਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਭਾਵੇਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਦੋ ਵੋਟਾਂ ਦਾ ਅਧਿਕਾਰ ਲੈ ਕੇ ਦਿੱਤਾ ਸੀ, ਕਮਿਊਨਲ ਅਵਾਰਡ ਕਿਹਾ ਉਹਨੂੰ ਇੰਗਲਿਸ਼ ਦੇ ਵਿੱਚ, ਦੋ ਵੋਟਾਂ ਦਾ ਅਧਿਕਾਰ ਲੈ ਕੇ ਦਿੱਤਾ ਸੀ। ਲੇਕਿਨ ਜਿਸ ਕਾਂਗਰਸ ਨੂੰ ਅਸੀਂ ਮਾਂ ਮੰਨਿਆ, ਉਹਦੇ ਲੀਡਰ ਮਹਾਤਮਾ ਗਾਂਧੀ ਨੇ ਦੋ ਵੋਟਾਂ ਦੇ ਅਧਿਕਾਰ ਨੂੰ ਖਤਮ ਕਰਨ ਦੇ ਲਈ ਯਰਵਦਾ ਦੀ ਪੂਨਾ ਜੇਲ੍ਹ ਦੇ ਅੰਦਰ ਮਰਨ ਵਰਤ ਰੱਖ ਲਿਆ। ਲੇਕਿਨ ਅਸੀਂ ਲੋਕ ਜਿਹੜੇ ਆ, ਅਸੀਂ ਮਤਲਬ ਆਪਣੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਨਹੀਂ ਮੰਨਿਆ। ਅਸੀਂ ਨਹਿਰੂ ਨੂੰ ਚਾਚਾ ਮੰਨ ਲਿਆ, ਗਾਂਧੀ ਨੂੰ ਬਾਪੂ ਮੰਨ ਲਿਆ, ਇੰਦਰਾ ਨੂੰ ਮਾਂ ਮੰਨ ਲਿਆ। ਲੇਕਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿਹਨੇ ਅਠਾਰਾਂ ਅਗਸਤ ਉੱਨੀ ਸੌ ਬੱਤੀ ਨੂੰ ਇਹ ਗੱਲ ਕਹਿ ਕੇ ਜਾਓ, ਮੈਂ ਤੈਨੂੰ ਵੋਟ ਦਾ ਅਧਿਕਾਰ ਦੇ ਕੇ ਜਾ ਰਿਹਾ, ਆਪਣੀਆਂ ਕੁੱਲੀਆਂ ਤੇ ਲਿਖ ਲਓ, ਆਉਣ ਵਾਲੇ ਸਮੇਂ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣੋਗੇ। ਅਸੀਂ ਹੁਕਮਰਾਨ ਪੈਦਾ ਬਹੁਤ ਕੀਤੇ, ਲੇਕਿਨ ਆਪ ਹੁਕਮਰਾਨ ਨਹੀਂ ਬਣੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਮਾਨਵਰ ਕਾਂਸ਼ੀ ਰਾਮ ਦੇ ਸੰਘਰਸ਼ ਕਰਕੇ ਯੂਪੀ ਦੇ ਅੰਦਰ ਭੈਣ ਕੁਮਾਰੀ ਮਾਇਆਵਤੀ ਚਾਰ ਵਾਰੀ ਮੁੱਖ ਮੰਤਰੀ ਬਣੀ। ਇੱਕ ਤਜਰਬਾ, ਇੱਕ ਲਾਲਸਾ, ਇੱਕ ਚਸਕਾ, ਇਹ ਬਾਪੂ ਕਾਂਸ਼ੀ ਰਾਮ ਜੀ ਦੇ ਲਫ਼ਜ਼ ਹੈ ਕਿ ਇਹ ਯੂਪੀ ਵੱਲ ਦੇਖ ਕੇ ਸਾਰੇ ਦੇਸ਼ ਦੇ ਵਿੱਚ ਬਹੁਜਨ ਸਮਾਜ, ਦਲਿਤ ਸਮਾਜ ਨੂੰ ਇੱਕ ਚਸਕਾ ਪੈ ਜਾਵੇ ਕਿ ਅਸੀਂ ਵੀ ਰਾਜ ਕਰਨਾ ਹੈ। ਤੇ ਰਾਜ ਵੀ ਇਦਾਂ ਦਾ ਕਰਕੇ ਵਿਖਾਇਆ, ਜਿਹੜੇ ਬੇਜ਼ਮੀਨੇ ਲੋਕ ਸੀ ਉਹਨਾਂ ਨੂੰ ਤਿੰਨ ਤਿੰਨ ਚਾਰ ਚਾਰ ਏਕੜ ਜ਼ਮੀਨ ਮਾਇਆਵਤੀ ਨੇ ਫ੍ਰੀ ਦੇਤੀ, ਪੱਟੇ ਕਰਵਾ ਦਿੱਤੇ, ਨਾਲ ਇੱਕ ਇੱਕ ਆਰਮ ਦਾ ਲਾਇਸੈਂਸ ਕਿ ਜਿਹੜਾ ਜ਼ਮੀਨ ਖੋਹਣ ਆਊਗਾ, ਆਹ ਹਥਿਆਰ ਵੀ ਲੈ ਲਓ, ਉਹਨੂੰ ਵੀ ਚੱਲਦਾ ਕਰ ਦਿਓ। ਇਦਾਂ ਦੀ ਤਬਦੀਲੀ ਵੈਸਟ ਬੰਗਾਲ 'ਚ, ਕੇਰਲਾ 'ਚ ਲਾਲ ਝੰਡੇ ਵਾਲੇ, ਉਹਨਾਂ ਦਾ ਨਾਅਰਾ ਸੀ ਧਨ ਔਰ ਧਰਤੀ ਵੰਡ ਕੇ ਰਹੇਗੀ, ਲੇਕਿਨ ਉੱਥੇ ਵੀ ਨਾ ਧਨ ਵੰਡਿਆ ਗਿਆ ਨਾ ਧਰਤੀ ਵੰਡੀ ਗਈ। ਲੇਕਿਨ ਮਾਨਵਰ ਕਾਂਸ਼ੀ ਰਾਮ ਜੀ ਦੀ ਸੰਘਰਸ਼ ਦੀ ਬਦੌਲਤ ਬਹੁਜਨ ਸਮਾਜ ਦੀ ਉਹ ਸ਼ੇਰਨੀ ਧੀ ਮਾਇਆਵਤੀ ਨੇ ਯੂਪੀ ਦੇ ਅੰਦਰ ਧਨ ਵੀ ਵੰਡਿਆ, ਧਰਤੀ ਵੀ ਵੰਡੀ। ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਮਾਜ ਚੇਤਨ ਹੋਵੇ, ਇਹਨੂੰ ਚਸਕਾ ਪਵੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਪੜ੍ਹਨ ਦਾ, ਇਹਨਾਂ ਨੂੰ ਚਸਕਾ ਪਵੇ ਕਾਂਸ਼ੀ ਰਾਮ ਜੀ ਨੂੰ ਪੜ੍ਹਨ ਦਾ, ਇਹਨਾਂ ਨੂੰ ਚਸਕਾ ਪਵੇ ਗੁਰੂ ਰਵਿਦਾਸ ਜੀ ਨੂੰ ਪੜ੍ਹਨ ਦਾ, ਕਬੀਰ ਸਾਹਿਬ ਨੂੰ ਪੜ੍ਹਨ ਦਾ, ਤਾਂ ਕਿ ਇਹ ਵੀ ਆਪਣੀ ਬਿਗੜੀ ਆਪ ਬਣਾ ਸਕਣ। ਤੁਸੀਂ ਹਮੇਸ਼ਾ ਸਾਡੇ ਨਾਲ ਰਹਿੰਦੇ ਹੋ, ਮੈਨੂੰ ਬਹੁਤ ਮਾਣ ਹੈ ਤੁਹਾਡੇ ਤੇ। ਤੁਸੀਂ ਵੀ, ਤੁਹਾਡਾ ਵੀ ਕਾਫੀ ਕੰਟਰੀਬਿਊਸ਼ਨ ਹੈ ਇਸ ਮੂਵਮੈਂਟ ਨੂੰ ਹਲਾ ਹਲੂਣਾ ਹਲੂਣਾ ਦੇਣ ਦੇ ਵਿੱਚ। ਤੁਸੀਂ ਹਮੇਸ਼ਾ ਅੱਗੇ ਰਹੇ ਹੋ ਔਰ ਮੈਂ ਤੁਹਾਡੇ ਤੋਂ ਇਹੋ ਜਿਹੀ ਉਮੀਦ ਰੱਖਦਾ ਕਿ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਇਸ ਤਰ੍ਹਾਂ ਸਮਾਜ ਦੇ ਮੋਢੇ ਨਾਲ ਮੋਢਾ ਲਾ ਕੇ ਆਪਣੀ ਗੱਲ ਜਿਹੜੀ ਹੈ, ਸੱਚ ਦੀ ਆਵਾਜ਼ ਹੈ, ਉਹਨੂੰ ਬੁਲੰਦ ਕਰਦੇ ਰਹੋਗੇ। ਤੁਸੀਂ ਅੱਜ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਭੀਮ, Thank you.
ਜੈ ਭਾਰਤ।